ਸਿਵਲ ਹਸਪਤਾਲ ਦੇ ਵਿੱਚ ਪਹੁੰਚੀ ਹੈ ਏਕਤਾ ਲਹਿਰ ਦੀ ਟੀਮ, ਜਿੱਥੇ ਅੱਜ ਆਈ ਡੀ ਬੀ ਆਈ ਬੈਂਕ ਵੱਲੋਂ ਇੱਕ ਡੋਨੇਟ ਮਸ਼ੀਨ ਕੀਤੀ ਗਈ ਆ। ਗੱਲਬਾਤ ਕਰ ਲੈਂਦੇ ਆ, ਐਸਡੀਐਮ ਸਾਹਿਬ ਸਾਡੇ ਨਾਲ ਮੌਜੂਦ ਨੇ। ਅ, ਜ਼ਿਆਦਾ ਟਾਈਮ ਨਹੀਂ ਲਵਾਂਗੇ ਕਿਉਂਕਿ ਬਹੁਤ ਬਿਜੀ ਨੇ, ਕਿਉਂਕਿ ਹੜ੍ਹਾਂ ਦੀ ਮਾਰ ਸਾਡੇ ਇਲਾਕੇ ਦੇ ਵਿੱਚ ਪਈ ਹੋਈ ਆ, ਜਗ੍ਹਾ ਜਗ੍ਹਾ ਇਹਨਾਂ ਨੇ ਜਾਣਾ ਹੁੰਦਾ ਆ। ਅ, ਸਰ, ਸਭ ਤੋਂ ਪਹਿਲੇ ਜੀ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।
ਸਰ, ਆਈ ਡੀ ਬੀ ਆਈ ਬੈਂਕ ਨੇ ਇੱਕ ਉਪਰਾਲਾ ਕੀਤਾ ਅੱਜ।
ਜੀ ਜੀ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਬੜੀ ਖੁਸ਼ੀ ਹੋ ਰਹੀ ਹੈਗੀ ਹੈ ਸਾਰੇ ਨਕੋਦਰ ਵਾਸੀਆਂ ਔਰ ਆਲ ਆਸ-ਪਾਸ ਦੇ ਜਿਹੜੇ ਇਲਾਕੇ ਨਿਵਾਸੀ ਹੈਗੇ ਉਹਨਾਂ ਨਾਲ ਇਹ ਗੱਲ ਸਾਂਝਾ ਕਰਦੇ ਹੋਏ ਕਿ ਅੱਜ ਸਾਡੇ ਸਿਵਲ ਹਸਪੀਟਲ ਨਕੋਦਰ ਵਿਖੇ ਇੱਕ ਏ ਸਕੈਨ ਮਸ਼ੀਨ ਜਿਹੜੀ ਹੈਗੀ ਹੈ, ਉਹ I D B I bank ਦੁਆਰਾ ਜਿਹੜੀ ਹੈਗੀ ਹੈ ਡੋਨੇਟ ਕੀਤੀ ਗਈ ਹੈਗੀ ਹੈ। ਇਹ ਇੱਕ ਅਲਟਰਾ ਮਾਡਰਨ ਮਸ਼ੀਨ ਹੈਗੀ ਹੈ ਜਿਹਦੇ ਰਾਹੀਂ ਅੱਖਾਂ ਦੀ ਜਿਹੜੀ ਟੈਸਟਿੰਗ ਹੈਗੀ ਉਹਨੂੰ ਹੋਰ ਸੁਚੱਜੇ ਤਰੀਕੇ ਦੇ ਨਾਲ ਐਗਜ਼ੀਕਿਊਟ ਕੀਤਾ ਜਾ ਸਕਦਾ ਹੈ। ਔਰ ਜਿਵੇਂ ਅਸੀਂ ਦੇਖਦੇ ਹੈਗੇ ਹਾਂ ਕਿ ਪਹਿਲਾਂ ਜਿਹੜੀਆਂ ਮਸ਼ੀਨਾਂ ਸੀਗੀਆਂ ਉਹ ਇੰਨੀਆਂ ਇੰਨੀਆਂ ਮਾਡਰਨ ਔਰ ਇੰਨੀਆਂ ਸੋਫਿਸਟੀਕੇਟਿਡ ਨਹੀਂ ਸੀਗੀਆਂ, ਉਸ ਦੇ ਮੁਕਾਬਲੇ ਜਿਹੜੀ ਇਹ ਇੱਕ ਉੱਚ ਦਰਜੇ ਦੀ ਮਸ਼ੀਨ ਹੈਗੀ ਆ ਔਰ ਇਸ ਦੇ ਨਾਲ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਬਹੁਤ ਗੁਣਵੱਤਾ ਦੇ ਨਾਲ ਜਿਹੜੇ ਹੈਗੇ ਆ ਸਾਡੇ ਸਾਰੇ ਮਰੀਜ਼ ਹੈਗੇ ਆ ਜਿਨ੍ਹਾਂ ਨੂੰ ਅੱਖਾਂ ਦੀ ਸਮੱਸਿਆ ਹੈਗੀ ਆ, ਉਹਨਾਂ ਦਾ ਇਲਾਜ ਕਰ ਪਾਵਾਂਗੇ। ਇਸ ਸ਼ੁਭ ਮੌਕੇ ਦੇ ਉੱਤੇ ਮੈਂ ਸਾਡੇ ਐਸ ਐਮ ਓ ਸਾਹਿਬ ਡਾਕਟਰ ਸੰਦੀਪ ਧਵਨ ਜੀ ਦਾ ਬਹੁਤ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਹੈਗਾ ਔਰ I D B I bank Nakodar ਦੇ ਜਿਹੜੇ ਬ੍ਰਾਂਚ ਮੈਨੇਜਰ ਹੈਗੇ ਆ ਸ਼੍ਰੀ ਰਚਿਤ ਅਗਰਵਾਲ ਜੀ ਅਤੇ ਉਹਨਾਂ ਦੀ ਜਿਹੜੀ ਸਮੂਹ ਟੀਮ ਹੈਗੀ ਹੈ, ਉਹਨਾਂ ਦੇ ਮੈਂਬਰਸ ਹੈਗੇ ਆ, ਉਹਨਾਂ ਦਾ ਧੰਨਵਾਦ ਪ੍ਰਗਟ ਕਰਨਾ ਚਾਹੂੰਗਾ ਕਿ ਉਹਨਾਂ ਨੇ ਉਪਰਾਲਾ ਕਰਕੇ ਇਹ ਮਸ਼ੀਨ ਦਾ ਜਿਹੜਾ ਹੈਗਾ ਇੰਤਜ਼ਾਮ ਸਿਵਲ ਹਸਪੀਟਲ ਨਕੋਦਰ ਵਾਸਤੇ ਕੀਤਾ ਹੈ। ਔਰ ਮੈਂ ਸਮਝਦਾ ਹੈਗਾ ਕਿ ਜਿਹੜੀ ਫਾਈਨੈਂਸ਼ੀਅਲ ਰਿਸੋਰਸਿਸ ਹੁੰਦੇ ਹੈਗੇ ਆ, ਉਹਨਾਂ ਦੀ ਡਿਪਲੋਇਮੈਂਟ ਉੱਥੇ ਹੀ ਹੋਣੀ ਚਾਹੀਦੀ ਹੈਗੀ ਹੈ ਜਿੱਥੇ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗੇ ਆ ਆਮ ਲੋਕਾਂ ਦਾ ਔਰ ਉਹਨਾਂ ਲੋਕਾਂ ਦਾ ਜਿਨ੍ਹਾਂ ਕੋਲ ਸਾਧਨ ਨਹੀਂ ਹੈਗੇ ਹੈ, ਉਹਨਾਂ ਦੀ ਬਿਹਤਰੀ ਵਾਸਤੇ ਜਿਹੜੇ ਹੈਗੇ ਉਪਰਾਲੇ ਕੀਤੇ ਜਾ ਸਕਣ। ਉਸ ਪਾਸੇ ਜਿਹੜਾ ਹੈਗਾ ਸਾਨੂੰ ਆਪਣੇ ਜਿਹੜੇ ਡੋਨੇਸ਼ਨਸ ਹੈਗੀਆਂ ਚੈਨਲਾਈਜ਼ ਕਰਨੀਆਂ ਚਾਹੀਦੀਆਂ ਹੈਗੀਆਂ ਨੇ ਔਰ I D B I ਨੇ ਇਸ ਤਰੀਕੇ ਨਾਲ ਕਰਕੇ ਨਕੋਦਰ ਸ਼ਹਿਰ 'ਚ ਇੱਕ ਮਿਸਾਲ ਕਾਇਮ ਕੀਤੀ ਹੈ।
ਸਰ, ਸ਼ਡਿਊਲ ਤੁਹਾਡਾ ਬਹੁਤ ਬਿਜੀ ਹੁੰਦਾ ਹੈ ਕਿਉਂਕਿ ਮੈਨੂੰ ਪਤਾ ਕਿ ਤੁਸੀਂ ਪਿੰਡਾਂ ਪਿੰਡ ਵਿੱਚ ਜਾਣਾ ਹੁੰਦਾ ਹੈ।
ਜੀ ਜੀ।
ਇਹ ਬਹੁਤ ਕਿੰਨਾ ਕੁ ਫਾਇਦਾ ਹੋਵੇਗਾ, ਇਦਾਂ ਦੀਆਂ ਹੋਰ ਟੀਮਾਂ ਨੂੰ ਅੱਗੇ ਆਉਣਾ ਚਾਹੀਦਾ ਜੀ?
ਜੀ ਬਿਲਕੁਲ, ਮੇਰਾ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਕਈ ਥਾਂ ਅਸੀਂ ਦੇਖਦੇ ਹੈਗੇ ਹਾਂ ਕਿ ਡੋਨੇਸ਼ਨ ਜਿਹੜੀ ਹੈਗੀ ਹੈ, ਉਹ ਸਿਰਫ ਲੋਕ ਇਸ ਤਰੀਕੇ ਨਾਲ ਕਰ ਦਿੰਦੇ ਹੈਗੇ ਨੇ ਕਿ ਅਸੀਂ ਦਾਨ ਕਰਨਾ ਹੈਗਾ, ਅਸੀਂ ਦਾਨ ਕਰ ਦਿੱਤਾ, ਅਤੇ ਉਹ ਆਪਣੇ ਆਪ ਨੂੰ ਸਮਝਦੇ ਨੇ ਕਿ ਅਸੀਂ ਵਿਹਲੇ ਹੋ ਗਏ ਹਾਂ ਪੁੰਨ ਦਾ ਕੰਮ ਕਰਕੇ। ਪਰ ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਇਹ ਥੋੜ੍ਹਾ ਐਨਾਲਾਈਜ਼ ਕਰ ਲੈਣਾ ਚਾਹੀਦਾ ਹੈਗਾ ਕਿ ਜਿਹੜੇ ਰਿਸੋਰਸਿਸ ਹੈਗੇ ਆ, ਕਿਹੜੇ ਪਾਸੇ ਚੈਨਲਾਈਜ਼ ਕੀਤੇ ਜਾਣ ਤਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋ ਸਕੇ।
ਸਰ, ਜਾਂਦੇ ਜਾਂਦੇ ਇੱਕ ਸਵਾਲ ਮੈਂ ਹੋਰ ਕਰਨਾ ਚਾਹਾਂਗਾ। ਜਿਵੇਂ ਆਪਣਾ ਇਲਾਕਾ ਕੁਛ ਹੜ੍ਹ ਦੀ ਮੜ ਥੱਲੇ ਆਇਆ ਵਾ, ਜਦੋਂ ਇਹ ਪਾਣੀ ਸੁੱਕ ਜਾਣਾ ਉਦੋਂ ਮੈਡੀਕਲ ਦੀ ਬਹੁਤ ਲੋੜ ਪੈਣੀ ਆ, ਹੋ ਸਕਦਾ ਬਲੱਡ ਦੀ ਵੀ ਬਹੁਤ ਲੋੜ ਪਵੇ।
ਨਹੀਂ, ਤੁਹਾਡੀ ਗੱਲ ਠੀਕ ਹੈਗੀ ਹੈ ਕਿ ਜਦੋਂ ਪਾਣੀ ਰਿਸੀਡ ਕਰਦਾ ਹੈਗਾ, ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਅਮੂਮਨ ਇਹ ਖਤਰਾ ਹੋ ਜਾਂਦਾ ਹੈਗਾ ਕਿ ਬਿਮਾਰੀਆਂ ਦੇ ਫੈਲਣ ਦਾ ਔਰ ਸਕਿਨ ਪ੍ਰੋਬਲਮਸ ਹੋ ਜਾਂਦੀਆਂ ਹੈਗੀਆਂ, ਡੰਗਰਾਂ ਦੇ ਵਿੱਚ ਵੀ ਜਿਹੜੀ ਬਿਮਾਰੀ ਹੈਗੀ ਆ ਉਹਦੀ ਸੰਭਾਵਨਾ ਵੱਧ ਜਾਂਦੀ ਹੈਗੀ ਹੈ। ਲੇਕਿਨ ਮੈਂ ਬਹੁਤ ਹੀ ਕੋਨਫੀਡੈਂਸ ਦੇ ਨਾਲ, ਬਹੁਤ ਹੀ ਵਿਸ਼ਵਾਸ ਦੇ ਨਾਲ ਇਹ ਗੱਲ ਕਹਿੰਦਾ ਕਿ ਸਾਡੀ ਇੱਥੇ ਜਿਹੜੀ ਟੀਮ ਹੈਗੀ ਆ, ਡਾਕਟਰ ਸੰਦੀਪ ਧਵਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬੜੇ ਮੁਸਤੈਦ ਹੈਗੇ ਨੇ। ਸਾਡੇ ਦੂਜੇ ਐਸ ਐਮ ਓ ਸਾਹਿਬ ਹੈਗੇ ਨੇ ਸ਼੍ਰੀ ਮਹੇਸ਼ ਪ੍ਰਭਾਕਰ ਜੀ, ਔਰ ਸਾਡੇ ਹੋਰ ਵੀ ਇੱਕ ਦੋ S M S S M Os ਹੈਗੇ ਜਿਨ੍ਹਾਂ ਕੋਲ ਕੁਛ ਥੋੜ੍ਹੇ ਪਿੰਡ ਹੈਗੇ ਨੇ। ਸਾਰੇ ਹੀ ਬਹੁਤ ਅੱਛੀ ਆਪਣੀ ਸੇਵਾਵਾਂ ਨਿਭਾ ਰਹੇ ਹੈਗੇ ਨੇ ਔਰ ਮੈਨੂੰ ਪੂਰਾ ਯਕੀਨ ਹੈਗਾ ਕਿ ਜੇਕਰ ਕੋਈ ਇਸ ਤਰੀਕੇ ਦਾ ਚੈਲੰਜ ਆਉਂਦਾ ਹੈਗਾ ਤਾਂ ਉਹਨੂੰ ਨਜਿੱਠਣ ਲਈ ਜਿਹੜਾ ਹੈਗਾ ਅਸੀਂ ਪੂਰਨ ਤੌਰ ਦੇ ਉੱਤੇ ਤਿਆਰ ਹੈਗੇ ਹਾਂ।
ਬਹੁਤ ਬਹੁਤ ਆਈ ਡੀ ਬੀ ਆਈ ਬੈਂਕ ਦੇ ਵੱਲੋਂ ਇੱਕ ਡੋਨੇਟ ਕੀਤੀ ਗਈ ਮਸ਼ੀਨ, ਮੈਂ ਐਸ ਐਮ ਓ ਧਵਨ ਸਾਹਿਬ ਸਾਡੇ ਨਾਲ ਮੌਜੂਦ ਨੇ, ਸੰਦੀਪ ਧਵਨ ਜੀ, ਗੱਲਬਾਤ ਕਰ ਲੈਂਦੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ I D B I bank ਵੱਲੋਂ ਅੱਜ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਜੀ ਉਹਨੂੰ?
ਹਾਂਜੀ, I D B I bank ਵੱਲੋਂ ਇੱਕ ਡੋਨੇਸ਼ਨ ਕੀਤੀ ਗਈ ਹੈ, ਜਿਹੜੀ ਕਿ ਅੱਖਾਂ ਦੇ ਵਿਭਾਗ ਦੇ ਵਿੱਚ ਏ ਸਕੈਨ ਦੀ ਮਸ਼ੀਨ ਲੈ ਕੇ ਦਿੱਤੀ ਗਈ ਹੈ, ਜਿਸ ਨਾਲ ਕਿ ਸਾਨੂੰ ਕੈਟਰੈਕਟ ਦੇ ਆਪਰੇਸ਼ਨ ਕਰਨ 'ਚ ਬਹੁਤ ਹੀ ਫਾਇਦਾ ਹੋਏਗਾ ਔਰ ਇਲਾਕਿਆਂ ਨਿਵਾਸੀਆਂ ਨੂੰ ਇਸ ਗੱਲ ਦਾ ਵੀ ਲਾਭ ਉਠਾ ਮਿਲੇਗਾ।
ਜੀ ਸਰ, ਇਸ ਮਸ਼ੀਨ ਦੇ ਕੀ ਕੀ ਫਾਇਦੇ ਨੇ, ਕੀ ਫਾਇਦਾ ਹੋਏਗਾ ਨੂੰ?
ਇਹ ਜੀ ਮਸ਼ੀਨ ਦਾ ਸਾਨੂੰ ਜਿਹੜੀ ਆਈ ਓ ਐਲ ਪਾਵਰ, ਜਿਹੜੀ ਲੈਂਸ ਦੀ ਪਾਵਰ ਕੈਲਕੂਲੇਟ ਕਰਨ ਵਾਸਤੇ ਕੰਮ ਆਉਂਦੀ ਹੈ ਔਰ ਇਹ ਸਾਡੀ ਮਸ਼ੀਨ ਕਾਫੀ ਦੇਰ ਤੋਂ ਖਰਾਬ ਸੀਗੀ ਔਰ ਅਸੀਂ I D B I bank ਵਾਲਿਆਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਇਹ ਲੈ ਕੇ ਦਿੱਤੀ ਜਾਵੇ ਔਰ ਉਹਨਾਂ ਨੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਚੜ੍ਹਾਉਂਦਿਆਂ ਹੋਇਆ ਸਾਨੂੰ ਇੱਕ ਇਹ ਏ ਸਕੈਨ ਮਸ਼ੀਨ ਲੈ ਕੇ ਦਿੱਤੀ ਹੈ, ਜਿਹੜੀ ਕਿ ਸਾਡੇ ਇੱਕ ਚਿੱਟੇ ਮੋਤੀਏ ਦੇ ਆਪਰੇਸ਼ਨ ਵਾਸਤੇ ਬਹੁਤ ਹੀ ਲਾਭਕਾਰੀ ਹੋਏਗੀ।
ਸਰ, ਕੀ ਮੈਸੇਜ ਹੈ ਜੀ, ਹੋਰ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ ਇਹਨੂੰ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈਗਾ ਇੱਕ ਡੋਨੇਸ਼ਨ ਦਾ ਔਰ ਖਾਸ ਕਰਕੇ ਜਿਹੜੀ ਚੀਜ਼ ਦੀ ਯੂਟੀਲਾਈਜੇਸ਼ਨ ਦੀ ਜ਼ਰੂਰਤ ਹੈਗੀ ਹੈ ਔਰ ਲੋੜ ਹੈਗੀ ਹੈ, ਉਹ ਆਪਸ 'ਚ ਰਾਬਤਾ ਕਰਕੇ ਅਗਰ ਚੀਜ਼ ਮੁਹੱਈਆ ਕਰਾਈ ਜਾਏ ਤਾਂ ਉਹਦੀ ਜਿਹੜੀ ਹੈਗੀ ਹੈ ਨਾ ਵੇਟੇਜ ਜਾਂ ਉਹਦਾ ਮਹੱਤਵ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਜਿਹੜੀ ਚੀਜ਼ ਜ਼ਰੂਰਤ ਹੈਗੀ ਹੈ, ਉਹ ਅਗਰ ਮਿਲ ਜਾਵੇ, ਉਸ ਨਾਲ ਸਾਡਾ ਹੀ ਐਫੀਕੇਸੀ ਔਰ ਬਾਕੀ ਚੀਜ਼ਾਂ ਕਾਫੀ ਵੱਧ ਜਾਂਦੀਆਂ ਹੈਗੀਆਂ। ਪੇਸ਼ੈਂਟ ਦੀ ਨੂੰ ਬਹੁਤ ਫਾਇਦਾ ਹੋਏਗਾ ਇਸ ਚੀਜ਼ ਇਹੋ ਜਿਹੀ ਮਸ਼ੀਨਾਂ ਦੇ ਨਾਲ। ਇਸ ਕਰਕੇ ਇਹ ਚੀਜ਼ ਆਪਸ 'ਚ ਰਾਬਤਾ ਕਾਇਮ ਕਰਕੇ, ਡਿਸਕਸ਼ਨ ਕਰਕੇ ਹੀ ਲੈਣੀ ਚਾਹੀਦੀ।
I D B I bank ਦੇ ਮੈਨੇਜਰ ਸਾਡੇ ਨਾਲ ਮੌਜੂਦ ਨੇ, ਹਿੰਦੀ 'ਚ ਕਹਿੰਦੇ ਹਿੰਦੀ 'ਚ ਗੱਲ ਕਰਾਂਗੇ ਜੀ। ਸਰ, ਕਿਆ ਨਾਮ ਹੈ ਆਪਕਾ ਜੀ?
रचित अग्रवाल।
रचित रचित अग्रवाल जी।
अग्रवाल।
रचित जी, I D B bank की तरफ से आज एक उपराला किया गया है, एक मशीन दी गई है, ए, कैसे आपके दिल में आया ये?
अ, ये देखिए, समाज की बेहतरी के लिए I D B I हमेशा काम करता रहा है और हमारे ऊपर से ही हमेशा से हमें प्रोत्साहन किया जाता है कि आप समाज में जाइए, अगर किसी चीज़ की कोई ज़रूरत लग रही हो आपको तो आप अगर हम बैंक के थ्रू उसको पूरा कर सकते हो तो उसकी संभावनाएं तलाशिए। तो उसी बाबत मेरी एस एम ओ साहब से बात हुई थी, तो सर ने बताया था कि ये एक जो ए स्कैन मशीन है उसकी ज़रूरत है सिविल हॉस्पिटल को, और क्योंकि सिविल हॉस्पिटल में कोई भी चीज़ अगर हम डोनेट करते हैं तो उसका सीधा सीधा जो बेनिफिट है वो पब्लिक को ही जाएगा। तो उस वजह से अ, मैंने अपने ऊपर ऑफिसर्स में ये बात रखी और मैं धन्यवाद देता हूँ हमारे जोनल हेड साहब का, रवि नारायण पात्रा सर, और रीजनल हेड साहब का, अमरजीत यादव सर, जिन्होंने इस चीज़ की महत्वता को समझा तुरंत और अ, मेरे को उन्होंने ओके करा कि हाँ, हम इस चीज़ को, मशीन को दे सकते हैं।
सर, आई डी बी आई bank इससे पहले भी कुछ ऐसे ਉਪਰਾਲੇ करता रहा है, ऐसे कदम उठाता रहा है?
जी सर, आई डी बी आई बैंक बहुत टाइम से सी एस आर एक्टिविटी के अंदर में ये इस तरीके की एक्टिविटी करता रहा है और हमारा मेन जो उद्देश्य होता है वो पब्लिक, जो जनरल पब्लिक है, उसको किस तरीके से ज़्यादा से ज़्यादा सहूलियत मिले, सहायता मिले, उसके ऊपर रहता है। तो हम जो सरकारी स्कूल हैं या सरकारी अस्पताल हैं, इसमें हम हमेशा ये देखते हैं, चीज़ों को एनालाइज करते हैं, फाइंड आउट करते हैं कि कोई भी अगर ज़रूरत है तो उसको पूरा किया।
आई डी बी आई बैंक में अगर कोई हेल्प लेना चाहता हो तो उसके लिए भी कोई है पर रखा गया?
आई डी बी आई बैंक में सर हर तरीके की स्कीम्स हैं। अ, बन, अ, अगर किसी आम पब्लिक को छोटे से छोटा लोन से लेके बड़े से बड़े लोन तक सारी सहूलियत हैं, सारी फैसिलिटीज़ हैं। जिस बंदे को जिस तरीके का भी ज़रूरत लगे, चाहे वो लोन के तौर पे लगे, चाहे वो बचत खाता जो सरकारी होते हैं, अ, प्रधानमंत्री अ, जन धन योजना के अंतर्गत या जीवन सुरक्षा बीमा, अ, जीवन ज्योति बीमा, इस तरीके की सारी स्कीमों में हम आई डी बी आई बैंक की तरफ से बढ़ चढ़ के हिस्सा लेते हैं और हम करते हैं।
क्या नाम बताया आपने अपना?
रचित अग्रवाल।
कौन सा बैंक है जी?
I D B I bank.
Nakodar है?
Nakodar branch.
Nakodar. ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਆਈਡੀਬੀਆਈ ਬੈਂਕ ਨਕੋਦਰ ਤੋਂ, ਸਿਵਲ ਹਸਪਤਾਲ ਨਕੋਦਰ ਤੋਂ ਅਸੀਂ ਖਬਰਾਂ ਅੱਜ ਦੀਆਂ ਜਿਹੜੀ ਖਬਰ ਦਿਖਾ ਰਹੇ ਸੀ, ਜਿੱਥੇ ਕਿ ਆਈਡੀਬੀਆਈ ਬੈਂਕ ਵੱਲੋਂ ਇੱਕ ਮਸ਼ੀਨ ਜਿਹੜੀ ਅੱਖਾਂ ਨਾਲ ਸੰਬੰਧਿਤ ਆ, ਇਹ ਦਿੱਤੀ ਗਈ ਆ। ਬਹੁਤ ਵਧੀਆ ਉਪਰਾਲਾ ਆ। ਡਾਕਟਰ ਧਵਨ ਸਾਹਿਬ ਦੇ ਕਹਿਣ ਦੇ ਮੁਤਾਬਕ ਇਹ ਬਹੁਤ ਕੰਮ ਦੀ ਚੀਜ਼ ਆ, ਆਪਰੇਸ਼ਨ ਦੇ ਵੇਲੇ ਇਹ ਕੰਮ ਆ ਸਕਦੀ ਆ। ਆਈਡੀਬੀਆਈ ਬੈਂਕ ਨੇ ਅੱਜ ਇਹ ਦਾਨ ਦਿੱਤੀ ਆ। ਜਿਹੜੀਆਂ ਹੋਰ ਸੰਸਥਾਵਾਂ ਵਾ, ਕਿਉਂਕਿ ਆਪਣਾ ਇਲਾਕਾ ਜਿਹੜਾ ਹੜ੍ਹ ਦੀ ਮਾਰ ਥੱਲੇ ਆਇਆ ਆ, ਇਦਾਂ ਦੀਆਂ ਹੋਰ ਚੀਜ਼ਾਂ ਦੀ ਬਹੁਤ ਜਿਹੜੀ ਲੋੜ ਆ। ਅੱਗੇ ਜਾ ਕੇ ਮੈਡੀਸਨ ਦੀ ਲੋੜ ਪੈ ਸਕਦੀ ਆ, ਬਲੱਡ ਦੀ ਲੋੜ ਪੈ ਸਕਦੀ ਆ, ਜਦੋਂ ਹੜ੍ਹਾਂ ਦੇ ਵਿੱਚ ਪਾਣੀ ਅ, ਜਿਹੜਾ ਘਟਣਾ ਹੈਗਾ। ਆਈਡੀਆਈ ਬੈਂਕ ਨੇ ਅੱਜ ਆਈਡੀਬੀ ਬੀਆਈ ਬੈਂਕ ਨੇ ਅੱਜ ਇਹ ਉਪਰਾਲਾ ਕੀਤਾ। ਲੱਗਦਾ ਹੈ ਤੁਸੀਂ ਵੀ ਇਸ ਉਪਰਾਲੇ ਨੂੰ ਬਹੁਤ ਜਲਦੀ ਇਹਦਾ ਫਾਇਦਾ ਲਓਗੇ ਤੇ ਇਦਾਂ ਦੇ ਉਪਰਾਲੇ ਕਰੋਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।